ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਇਸ official YouTube channel New Job Info ਤੇ। ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਪੰਜਾਬ ਐਂਡ ਸਿੰਧ ਬੈਂਕ ਦੀਆਂ 750 ਪੋਸਟਾਂ ਦਾ ਨੋਟੀਫਿਕੇਸ਼ਨ ਲੈ ਕੇ ਹਾਜ਼ਰ ਹੋਏ ਹਾਂ। ਜੋ ਪੰਜਾਬ ਐਂਡ ਸਿੰਧ ਬੈਂਕ ਨੇ 750 ਪੋਸਟਾਂ ਦਾ ਨੋਟੀਫਿਕੇਸ਼ਨ ਆ, ਉਹ ਰਿਲੀਜ਼ ਕਰ ਦਿੱਤਾ ਆਪਣੀ ਵੈਬਸਾਈਟ punjabsindbank.co.in ਤੇ। ਇਹਨਾਂ ਪੋਸਟਾਂ ਨੂੰ ਭਰਨ ਦੇ ਲਈ ਕੈਂਡੀਡੇਟ ਆ ਜੋ ਉਹ ਗ੍ਰੈਜੂਏਟ ਹੋਣਾ ਜ਼ਰੂਰੀ ਆ। ਜੋ ਐਪਲੀਕੇਸ਼ਨਾਂ ਨੇ, ਉਹ 20 ਅਗਸਤ ਤੋਂ ਸ਼ੁਰੂ ਹੋ ਚੁੱਕੀਆਂ ਨੇ ਭਰਨੀਆਂ ਤੇ ਜੋ ਇਸ ਦੀ ਲਾਸਟ ਡੇਟ ਆ, ਉਹ 4/9/2025 ਆ, ਮਤਲਬ 4 ਸਤੰਬਰ ਤੱਕ ਤੁਸੀਂ ਇਹਨਾਂ ਪੋਸਟਾਂ ਨੂੰ ਭਰ ਸਕਦੇ ਹੋ ਇਹਨਾਂ ਦੀ ਵੈਬਸਾਈਟ ਦੇ ਥਰੂ। ਜੋ ਬੈਂਕ ਨੇ PDF release ਕੀਤਾ ਨੋਟੀਫਿਕੇਸ਼ਨ ਦਾ, ਉਸ ਦੇ ਵਿੱਚ ਤੁਸੀਂ ਕੰਪਲੀਟਲੀ ਜੋ ਡਿਟੇਲ ਆ ਉਹ ਚੈੱਕ ਕਰ ਸਕਦੇ ਹੋ, ਜਿਸ ਤਰ੍ਹਾਂ ਵੈਕੈਂਸੀ, ਠੀਕ ਹੈ, ਕਿੰਨੀਆਂ ਨੇ, age limit, application fees, selection process ਕੀ ਆ ਤੇ ਇਸ ਨੂੰ ਪੋਸਟ ਨੂੰ ਕਿਸ ਤਰ੍ਹਾਂ ਤੁਸੀਂ ਭਰ ਸਕਦੇ ਹੋ। ਸਾਰੀ ਜਾਣਕਾਰੀ ਤੁਹਾਨੂੰ ਇਸ ਨੋਟੀਫਿਕੇਸ਼ਨ ਵਿੱਚ ਦਿੱਤੀ ਗਈ ਆ। ਨੋਟੀਫਿਕੇਸ਼ਨ ਨੂੰ ਜੋ ਐਲੀਜੀਬਲ ਤੇ ਇੰਟਰਸਟਿਡ ਕੈਂਡੀਡੇਟ ਨੇ, ਉਹ ਪੂਰੀ ਤਰ੍ਹਾਂ ਰੀਡ ਕਰ ਲੈਣ, ਫਿਰ ਇਸ ਪੋਸਟ ਨੂੰ ਅਪਲਾਈ ਕਰਨ। ਹੁਣ ਜੇ ਆਪਾਂ ਐਪਲੀਕੇਸ਼ਨ ਫੀਸ ਦੀ ਗੱਲ ਕਰੀਏ ਦੋਸਤੋ, ਤਾਂ ਜਿਹੜੇ ਜਨਰਲ ਕੈਂਡੀਡੇਟਸ ਨੇ ਜਾਂ OBC candidate ਆ, ਉਹਨਾਂ ਲਈ ਇਹ ਫੀਸ 850 ਰੁਪਏ ਰੱਖੀ ਗਈ ਹੈ, ਪਲੱਸ ਐਪਲੀਕੇਬਲ ਟੈਕਸਸ ਰੱਖੇ ਗਏ ਨੇ ਤੇ ਪੇਮੈਂਟ ਜੋ ਗੇਟਵੇ ਚਾਰਜੇਸ ਨੇ, ਉਹ ਅਲੱਗ ਨੇ, ਠੀਕ ਹੈ ਜੀ। ਦੂਸਰੇ ਪਾਸੇ ਜੇ ਆਪਾਂ SC, ST ਜਾਂ PW candidates ਦੇ ਬਾਰੇ ਦੇਖੀਏ, ਤਾਂ ਉਹਨਾਂ ਦੀ ਜਿਹੜੀ ਐਪਲੀਕੇਸ਼ਨ ਫੀਸ ਰੱਖੀ ਗਈ ਆ, ਉਹ ਰੱਖੀ ਗਈ ਆ 100 ਰੁਪਏ। SC, ST ਤੇ PW candidates ਨੇ ਜੋ, ਉਹਨਾਂ ਲਈ 100 ਰੁਪਏ ਫੀਸ ਰੱਖੀ ਗਈ ਆ, ਪਰ ਐਪਲੀਕੇਬਲ ਟੈਕਸਸ ਤੇ ਪੇਮੈਂਟ ਗੇਟਵੇ ਚਾਰਜੇਸ ਨੇ, ਉਹ ਦੋਨਾਂ ਲਈ ਸੇਮ ਰਹਿਣਗੇ। ਹੁਣ ਜੇ ਆਪਾਂ ਗੱਲ ਕਰੀਏ ਇੰਪੋਰਟੈਂਟ ਡੇਟਸ ਦੀ ਗੱਲ ਕਰੀਏ, ਤਾਂ 20 ਤਰੀਕ ਤੋਂ ਜਿਹੜੀਆਂ ਪੋਸਟਾਂ ਨੇ ਇਹ ਸ਼ੁਰੂ ਨੇ, ਠੀਕ ਹੈ, 20 ਅਗਸਤ ਤੋਂ। ਲਾਸਟ ਡੇਟ ਆ ਜਿਹੜੀ ਇਹ 4 ਸਤੰਬਰ ਆ ਐਪਲੀਕੇਸ਼ਨ ਆਨਲਾਈਨ ਅਪਲਾਈ ਕਰਨ ਦੀ। ਤੇ ਜੋ ਇਹਨਾਂ ਨੇ ਐਗਜ਼ਾਮੀਨੇਸ਼ਨ ਡੇਟ ਦਿੱਤੀ ਆ, ਉਹ ਅਕਤੂਬਰ 2025 ਦਿੱਤੀ ਆ, ਠੀਕ ਹੈ। ਅਕਤੂਬਰ ਦੇ ਵਿੱਚ ਇਹਨਾਂ ਦੇ ਜੋ ਐਗਜ਼ਾਮ ਵਗੈਰਾ ਹੋਣੇ ਆ। ਅਗਰ ਆਪਾਂ ਏਜ ਲਿਮਟ ਦੀ ਗੱਲ ਕਰੀਏ, ਤਾਂ ਘੱਟ ਤੋਂ ਘੱਟ ਏਜ ਜਿਹੜੀ ਉਹ 20 ਸਾਲ ਹੋਣੀ ਚਾਹੀਦੀ ਹੈ ਤੇ ਮੈਕਸਿਮਮ ਏਜ ਜਿਹੜੀ ਉਹ 30 ਸਾਲ ਹੋਣੀ ਚਾਹੀਦੀ ਆ। ਪਰ ਜੋ SC, ST students ਨੇ ਜਾਂ OBC ਬੱਚੇ, ਉਹਨਾਂ ਦਾ ਜੋ ਏਜ ਰਿਲੈਕਸੇਸ਼ਨ ਆ, ਮਤਲਬ ਰੂਲ ਦੇ ਅਕੋਰਡਿੰਗ ਹੋਣੀ, ਜਿਸ ਤਰ੍ਹਾਂ SC ਲਈ 5 ਸਾਲ ਹੁੰਦੀ ਹੈ ਤੇ OBC ਲਈ 3 ਸਾਲ ਹੁੰਦੀ ਆ। ਕੁਆਲੀਫਿਕੇਸ਼ਨ ਦੀ ਗੱਲ ਕਰੀਏ ਤਾਂ ਕੁਆਲੀਫਿਕੇਸ਼ਨ ਦੇ ਵਿੱਚ ਜੋ ਕੈਂਡੀਡੇਟ ਆ ਇਸ ਪੋਸਟ ਨੂੰ ਭਰਨ ਦੇ ਲਈ, ਉਹ ਗ੍ਰੈਜੂਏਟ ਹੋਣਾ ਜ਼ਰੂਰੀ ਹੈ ਕਿਸੇ ਵੀ ਯੂਨੀਵਰਸਿਟੀ ਤੋਂ। ਪੇ ਸਕੇਲ ਦੀ ਗੱਲ ਕਰੀਏ ਤਾਂ ਜੋ ਪੇ ਸਕੇਲ ਹੈ ਇਹਨਾਂ ਦਾ, ਉਹ ਮਿਨੀਮਮ 48,000 ਤੋਂ ਲੈ ਕੇ 85,000 ਤੱਕ ਆ। ਜੋ ਪੋਸਟ ਦਾ ਨੇਮ ਆ, ਉਹ ਲੋਕਲ ਬੈਂਕ ਆਫੀਸਰ ਆ। 750 ਜੋ ਪੋਸਟਾਂ ਨੇ ਇਹਨਾਂ ਦੀ, ਲੋਕਲ ਬੈਂਕ ਆਫੀਸਰ ਦੀਆਂ ਜੋ ਪੋਸਟਾਂ ਨੇ, 750 ਪੋਸਟਾਂ ਨੇ। ਤਾਂ ਜੋ ਜਿਹੜੇ ਐਲੀਜੀਬਲ ਕੈਂਡੀਡੇਟ ਨੇ, ਉਹ ਇਹਨਾਂ ਪੋਸਟਾਂ ਨੂੰ ਜ਼ਰੂਰ ਅਪਲਾਈ ਕਰਨ।